ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨੀ ਅੰਦੋਲਨ ਦੀ ਪੰਜਵੀਂ ਵਰ੍ਹੇਗੰਢ ਦੇ ਮੌਕੇ ਤੇ ਇੱਕ ਵੱਡਾ ਪ੍ਰੋਗਰਾਮ ਕੀਤਾ ਗਿਆ। ਇਸ ਦੌਰਾਨ ਬਲਵੀਰ ਸਿੰਘ ਰਾਜੇਵਾਲ ਸਾਡੇ ਨਾਲ ਨੇ, ਗੱਲਬਾਤ ਕਰ ਲਿਆ। ਰਾਜੇਵਾਲ ਸਾਹਿਬ, ਕਿਹੜੇ ਕਿਹੜੇ ਮੰਗਾਂ ਸੀ ਜਿਹੜੀਆਂ ਅੱਜ ਮੇਨ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਨਾਲ ਸਾਂਝੀ ਕੀਤੀ ਗਈ?
ਦੇਖੋ ਜੀ, ਸਰਕਾਰਾਂ ਦਾ ਕੋਈ ਵਿਸ਼ਵਾਸ ਨਹੀਂ ਰਿਹਾ। ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਜਦੇ ਪਤਾ ਲੱਗਦਾ ਜਦ ਕੋਈ ਨਵਾਂ ਆਰਡਰ ਜਾਰੀ ਹੋ ਜਾਂਦਾ ਹੈ। ਕਿਸੇ ਵੇਲੇ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ, ਉਹਨਾਂ ਨੇ ਇੱਥੇ ਆਉਣ ਤੋਂ ਬਾਅਦ ਨਵਾਂ ਮਾਰਕੀਟਿੰਗ ਦਾ ਖਰੜਾ ਦੇ ਦਿੱਤਾ, ਉਹ ਵੀ ਖੇਤੀ ਦੇ ਖੇਤੀ ਧੰਦੇ 'ਚ ਦਖਲ ਦੇਣ ਦੀ ਗੱਲ ਸੀ, ਉਹ ਅਸੀਂ ਵਿਰੋਧ ਕਰਕੇ ਵਾਪਸ ਕਰਾਇਆ। ਹੁਣ ਸੀਡ ਬਿੱਲ ਆ ਗਿਆ, ਇਹ ਫੇਰ ਖੇਤੀ ਧੰਦੇ, ਹਾਲਾਂਕਿ ਸਟੇਟ ਸਬਜੈਕਟ ਹੈ, ਪੰਜਾਬ ਸਰਕਾਰ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਹੈ। ਇਸੇ ਤਰ੍ਹਾਂ ਬਿਜਲੀ ਬਿੱਲ ਜਿਹੜਾ ਆਇਆ, ਇਹ ਸਾਡੇ ਨਾਲ ਫੈਸਲਾ ਸੀ, ਲਿਖਤੀ ਚਿੱਠੀ ਸਾਨੂੰ ਦਿੱਤੀ ਵੀ ਅਸੀਂ ਤੁਹਾਡੇ ਨਾਲ ਚਰਚਾ ਕਰਕੇ ਉਹ ਤੋਂ ਬਾਅਦ ਇਹਨੂੰ ਪੇਸ਼ ਕਰਾਂਗੇ। ਸਾਡੇ ਨਾਲ ਕੋਈ ਚਰਚਾ ਨਹੀਂ ਕੀਤੀ, ਹੁਣ ਉਹਨੂੰ ਫੇਰ ਪੇਸ਼ ਕਰ ਰਹੇ ਨੇ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਇਸੇ ਤਰ੍ਹਾਂ ਚੰਡੀਗੜ੍ਹ ਦਾ ਮਸਲਾ ਹੈ, ਪਾਣੀਆਂ ਦਾ ਮਸਲਾ ਹੈ, ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ, ਇਹਨਾਂ ਸਾਰੇ ਮਸਲਿਆਂ ਤੇ ਲੜਾਈ ਹੋਏਗੀ। ਹੁਣ ਤਾਂ ਮਾਹੌਲ ਬਣ ਰਿਹਾ।
ਜੀ, ਅੱਜ ਕੇਂਦਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਕੌਣ ਕੌਣ ਜਿਹੜੇ ਹੈਗੇ ਇੱਥੇ ਮੰਗ ਪੱਤਰ ਲੈਣ ਲਈ ਪਹੁੰਚੇ ਸੀ?
ਦੋ ਅਫਸਰ ਆਏ ਸੀ, ਉਹ ਰਮਿੰਦਰ ਨੂੰ ਨਾਂ ਪਤਾ, ਮੈਨੂੰ ਨਾਂ ਨਹੀਂ ਪਤਾ ਉਹਨਾਂ ਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਇਹ ਸਨ ਸੰਯੁਕਤ ਕਿਸਾਨ ਮੋਰਚੇ ਤੋਂ ਸਰਦਾਰ ਬਲਬੀਰ ਸਿੰਘ ਰਾਜੇਵਾਲ। ਕੈਮਰਾ ਪਰਸਨ ਰਾਜਵੀਰ ਸਿੰਘ ਦੇ ਨਾਲ ਚੰਡੀਗੜ੍ਹ ਤੋਂ ਰਿਸ਼ੀ ਸਿੰਘ ਰਾਹੀ।